ਇੱਕ ਮਨੁੱਖ ਦੁਪਹਿਰ ਦੇ ਵਕਤ ਖਰਬੂਜ਼ਿਆਂ ਦੇ ਖੇਤ ਦੇ ਵਿੱਚ ਇੱਕ ਅੰਬ ਦੇ ਦਰਖਤ ਦੀ ਛਾਂ ਥੱਲੇ ਬੈਠਾ ਖਰਬੂਜ਼ੇ ਵੀ ਗਰਮੀਆਂ ਚਾਹੁੰਦੇ ਨੇ ਅੰਬ ਵੀ ਗਰਮੀਆਂ ਚਾਹੁੰਦੇ ਨੇ ਦਰਖਤਾਂ ਨੂੰ ਲੱਗੇ ਹੋਏ ਅੰਬ ਵੇਲਾਂ ਨੂੰ ਲੱਗੇ ਵੱਡੇ ਵੱਡੇ ਖਰਬੂਜ਼ੇ ਤੇ ਤਰਬੂਜ਼ ਐਨੇ ਵੱਡੇ ਵੱਡੇ ਤਰਬੂਜ਼ ਅਨੇ ਵੱਡੇ ਵੱਡੇ ਖਰਬੂਜ਼ੇ ਉੱਪਰ ਆਂਬ ਤੇ ਬੰਦਾ ਕਹਿੰਦਾ ਰੱਬ ਨੂੰ ਵੀ ਅਕਲ ਕੋਈ ਨਹੀਂ ਐ ਨਿੱਕੇ ਨਿੱਕੇ ਹੰਬ ਐਨੇ ਵੱਡੇ ਦਰਖਤ ਨਾਲ ਐਨੇ ਵੱਡੇ ਵੱਡੇ ਤਰਬੂਜ਼ ਹਿੰਦਵਾਣੇ ਛੋਟੀ ਛੋਟੀ ਬੇਲ ਨਾਲ ਐਨੇ ਵੱਡੇ ਵੱਡੇ ਖਰਬੂਜ਼ੇ ਐ ਨਿੱਕੀਆਂ ਨਿੱਕੀਆਂ ਬੇਲਾਂ ਨਾਲ ਐਨੇ ਕੇਨੇ ਅੰਬ ਇਤਨੇ ਵੱਡੇ ਦਰਖਤ ਨੂੰ ਐ ਰੱਬਾ ਹੁਣ ਤੈਨੂੰ ਕੌਣ ਸਮਝ ਦੇਵੇ ਤੈਨੂੰ ਕੌਣ ਸਮਝਾਵੇ ਇਸ ਤਰ੍ਹਾਂ ਸੋਚਾ ਸੋਚਦਿਆਂ ਸੋਚਦਿਆਂ ਅੰਬ ਦੀ ਛਾਂ ਠੰਡੀ ਹਵਾ ਨੀਂਦਾ ਗਈ ਸੌ ਗਿਆ ਜ਼ੋਰ ਦੇ ਹਵਾ ਦੇ جھੋਂਕੇ ਨਾਲ ਅੰਬ ਟੁੱਟਿਆ ਇੱਕ ਪੱਕਾ ਐਨ ਮੱਥੇ ਤੇ ਗਿਰਿਆ ਹਲਕੀ ਜਿਹੀ ਝੋਟ ਲੱਗੇ ਅੱਖ ਖੁੱਲ ਗਈ ਖਿਆਲ ਆਇਆ ਜੇ ਉਪਰੋਂ ਤਰਬੂਜ਼ ਗਿਰਦਾ ਤੇ ਉਹਨੇ ਵੀ ਦੁਫਾੜ ਹੋਣਾ ਸੀ ਤੇ ਮੇਰਾ ਸਿਰ ਵੀ ਦੁਫਾੜ ਹੋਣਾ ਸੀ ਰੱਬਾ ਤੂੰ ਠੀਕ ਹੀ ਕੀਤਾ ਐ ਥੱਲੇ ਲਾਇਆ ਮਨੁੱਖ ਨੂੰ ਜਿੱਥੇ ਜਿੱਥੇ ਇੱਕ ਬ੍ਰਹਿਮਣ ਵਿੱਚ ਕਿਧਰੇ ਗਲਤੀ ਦਿਖਾਈ ਦੇਵੇ ਉਹ ਆਪ ਗਲਤ ਹੈ ਗਲਤੀ ਨਹੀਂ ਹੈ ਕਿਧਰੇ ਆਪ ਸਤ ਕਿਆ ਸਭ ਸਤ ਇਸ ਪਰਮਤੇ ਸਗਲੇ ਉਤਪਤ ਉਹ ਸਤ ਹੈ ਉਸ ਤੋਂ ਜੋ ਕੁਝ ਵੀ ਹੋਇਆ ਸਤ ਹੈ ਸਤ ਈਸ਼ਵਰ ਤੋਂ ਜੋ ਕੁਝ ਵੀ ਹੋਇਆ ਉਸ ਵਿੱਚ ਗਲਤੀ ਨਹੀਂ ਹੈ ਸਹੀ ਹੈ ਸਤ ਦੇ ਅਰਥ ਚਾਹੀਏ ਆਪ ਸਤ ਕਿਿਆ ਸਭ ਸਤ ਉਹ ਜੋ ਆਪ ਸੱਚ ਹੈ ਪ੍ਰਭ ਸਦੀਵੀ ਹੈ ਕਾਇਮ ਦਾਇਮ ਹੈ ਉਸ ਤੋਂ ਜੋ ਕੁਝ ਹੋਇਆ ਉਹ ਸਹੀ ਹੈ ਉਸ ਵਿੱਚ ਭੁੱਲ ਕਿਦਰੇ ਵੀ ਨਹੀਂ ਹੈ। ਤਾਂ ਉਹਦੀ ਛਾਇਆ ਵੀ ਮਹਾਨ ਹੈ। ਛਾਇਆ ਦੀ ਨਿੰਦਾ ਨਹੀਂ ਛਾਇਆ ਉਸ ਦੀ ਹੈ। ਪਰਮਾਤਮਾ ਦੀ ਹੈ। ਮਹਾ ਮਾਈ ਤਾਂ ਕੀ ਹੈ ਛਾਇਆ ਪਰ ਛਾਇਆ 'ਚ ਬੈਠ ਕੇ ਜਿਹੜਾ ਦਰਖਤ ਨੂੰ ਹੀ ਭੁੱਲ ਜਾਏ। ਫਲ ਤੋਂ ਵਾਂਝਾ ਰਹਿ ਜਾਏਗਾ, ਫੁੱਲਾਂ ਦੀ ਮਹਿਕ ਤੋਂ ਵੀ ਵਾਂਝਾ ਰਹਿ ਜਾਏਗਾ। ਪਰਮਾਤਮਾ ਦੇ ਗਿਆਨ ਤੋਂ ਵਾਂਝਾ ਰਹੇਗਾ, ਪਰਮਾਤਮਾ ਦੇ ਗੁਣਾਂ ਤੋਂ ਵਾਂਝਾ ਰਹਿ ਜਾਏਗਾ। ਪਰਿਵਾਰ ਵਿੱਚ ਬੈਠ ਕੇ ਨਿਰੰਕਾਰ ਭੁੱਲ ਗਿਆ ਹੈ ਬਸ ਛਾਇਆ ਨੇ ਭੁਲਾ ਦਿੱਤਾ ਹੈ ਕਾਰੋਬਾਰ ਵਿੱਚ ਬੈਠ ਕੇ ਕਰਤਾਰ ਨੂੰ ਭੁੱਲ ਗਿਆ ਹੈ ਛਾਇਆ ਨੇ ਪ੍ਰਭਾਵਿਤ ਕਰ ਦਿੱਤਾ ਹੈ ਪਦਾਰਥਾਂ ਦੇ ਵਿੱਚ ਬੈਠ ਕੇ ਪ੍ਰਮਾਤਮਾ ਨੂੰ ਬਿਲਕੁਲ ਭੁੱਲ ਗਿਆ ਹੈ ਇਹ ਉਹ ਬੰਦਾ ਹੈ ਜੋ ਕਹਿੰਦਾ ਛਾਇਆ ਹੀ ਕਾਫੀ ਹੈ ਛੱਡੋ ਦਰਖਤ ਨੂੰ ਕੀ ਕਰਨਾ ਹੈ ਪੱਲਾ ਨੂੰ ਕੀ ਕਰਨਾ ਹੈ ਪੱਲਾ ਨੂੰ ਇਹ ਛਾਇਆ ਹੀ ਕਾਫੀ ਸੋਖਨਾਲ ਰਹਿੰਦੇ ਪੈਣਾ ਇਸ ਨੂੰ ਪੰਜਾਬੀ ਵਿੱਚ ਕਹਿੰਦੇ ਨੇ ਇਹ ਜਗ ਮਿੱਠਾ ਅਗਲਾ ਕਹਿੰਦੇ ਰਿਹਾ ਛੱਡੋ 아이 ਠੀਕ ਹੈ ਇਹ ਪਰਿਵਾਰ ਹੀ ਬੜਾ ਸੁਆਦਲਾ ਹੈ ਇਹ ਪਦਾਰਤ ਹੀ ਬੜੇ ਰਸਦਾਇਕ ਨੇ ਇਹ ਕਾਰੋਵਾਰ ਹੀ ਬੜਾ ਮਹਾਨ ਹੈ ਕੀ ਕਰਨਾ ਨਿਰੰਕਾਰ ਨਾਲ ਉਹ ਫਲ ਦੇ आनंद ਤੋਂ ਜਿਸ ਨੇ ਭੁੱਖਾਂ ਗਵਾ ਦੇਣੀਆਂ ਨੇ ਛਾਇਆ ਭੁੱਖ ਨਹੀਂ ਮਿਟਾਏਗੀ ਵਕਤ ਹੀ ਆਰਾਮ ਦੇਵੇਗੀ ਮਨ ਦੀ ਭੁੱਖ ਨਹੀਂ ਮਿਟਾਏਗੀ ਸਿਰਫ ਤਨ ਦੀਆਂ ਲੋੜਾਂ ਪੂਰੀਆਂ ਹੋਣ ਗਿਆ ਇਸ ਵਾਸਤੇ ਦੇਖਦੇ ਹਾਂ ਪਦਾਰਥਾਂ ਨਾਲ ਕਈ ਵਫਾ ਘਰਬਰਦਾ ਜਾ ਰਿਹਾ ਪਰ ਹਿਰਦਾ ਤੇ ਖਾਲੀ ਹੁੰਦਾ ਜਾ ਰਿਹਾ ਕਿਸ ਮਨੁੱਖ ਦਾ ਕਿਤਨਾ ਹਿਰਦਾ ਖਾਲੀ ਹੈ ਵੇਖ ਲੈਣਾ ਉਸ ਦਾ ਘਰ ਕਿਤਨਾ ਭਰਿਆ ਹੋਇਆ ਹੈ ਜਨਕ ਕੋਈ ਵਿਰਲਾ ਹੀ ਹੁੰਦਾ ਹੈ ਘਰ ਧਨ ਨਾਲ ਭਰਦਾ ਜਾਏ ਹਿਰਦਾ ਧਰਮ ਨਾਲ ਭਰਦਾ ਜਾਏ ਘਰ ਪਦਾਰਥਾਂ ਨਾਲ ਭਰਦਾ ਹੋ ਜਾਏ ਹਿਰਦਾ ਪ੍ਰਮਾਤਮਾ ਨਾਲ ਭਰਦਾ ਜਾਏ ਘਰ ਵਿੱਚ ਪਰਿਵਾਰ ਹੈ ਠੀਕ ਹੈ ਪਰ ਹਿਰਦੇ ਵਿੱਚ ਨਿਰੰਕਾਰ ਹੈ ਇਸ ਨੂੰ ਇੰਜ ਬਿਆਨ ਕਰਦੇ ਨੇ ਭਾਈ ਸਾਹਿਬ ਗਰਦਸਤੇ ਮਾ ਹਮੇਸ਼ ਪੈਕਾਰ ਮੇਰਵਦ ਮਨਚੋਂ ਕੋਨਮ ਕੇ ਬਿਲ ਬਸੂਏ ਯਾਰ ਮੇਰਵਦ ਕੰਨਨ ਮੇਰੇ ਹੱਥਾਂ ਨੂੰ ਵੇਖੋਗੇ ਪੈਰਾਂ ਨੂੰ ਵੇਖੋਗੇ ਕੰਮਕਾਰ ਵਿੱਚ ਰੁਜੇ ਹੋਏ ਨੇ ਮੇਰੇ ਪੈਰ ਕੰਮਕਾਰ ਦੀ ਤਰਫ ਜਾ ਰਹੇ ਨੇ ਮੇਰੇ ਹੱਥਾਂ ਦੇ ਵਿੱਚ ਕੰਮ ਦੰਦ ਹੈ ਗਰਦਸਤੇ ਮਾ ਹਮੇਸ਼ ਪੈਕਾਰ ਮੇਰਵਦ ਮਨ ਚੋਂ ਕੋ ਨਮ ਕੇ ਦਿਲ ਵਸੂ ਗਏ ਯਾਰ ਮੇਰਾ ਪਰ ਮੇਰੇ ਮਨ ਨੂੰ ਦੇਖੋ ਆਪਣੇ ਯਾਰ ਨਾਲ ਜੁੜਿਆ ਹੈ ਪ੍ਰਭੂ ਨਾਲ ਜੁੜਿਆ ਸੁਣ ਯਾਰ ਹਮਾਰੇ ਸੱਜਣਾ ਉਹ ਤੇ ਉਸ ਯਾਰ ਨਾਲ ਜੁੜਿਆ ਹੈ ਪਰਮਾਤਮਾ ਨਾਲ ਜੁੜਿਆ ਹੈ ਹੱਥ ਕੰਮ ਕਾਰ ਵਿੱਚ ਨੇ ਮਨ ਯਾਰ ਦੇ ਚ ਹੈ ਐਸੇ ਮਨੁੱਖ ਦਾ ਲੋਕ ਪਰਲੋਕ ਸੁਹੇਲਾ ਹੋ ਜਾਂਦਾ ਹੈ ਐਸੇ ਮਨੁੱਖ ਦਾ ਸੰਸਾਰ ਤੇ ਆਣਾ ਸਫਲ ਹੋ ਜਾਂਦਾ ਹੈ ਪਰ ਛਾਇਆ ਹੀ ਸਭ ਕੁਝ ਹੈ ਹੁਣ ਛਾਇਆ ਪਕੜਦੇ ਚ ਵੀ ਨਹੀਂ ਆਵੇਗੀ ਜੀਵਨ ਹੈ ਜਵਾਨੀ ਹੈ ਪਕੜਦੇ ਚ ਨਹੀਂ ਆਵੇਗੀ ਇਸ ਵਾਸਤੇ ਮਾਇਆ ਦਾ ਇੱਕ ਨਾਮ ਅਨਰਵਚਨੀ ਹੈ ਸਤਿਗੁਰੂ ਦੇ ਸ਼ਲੋਕ ਦੇ ਚ ਕਹਿ ਰਹੇ ਨੇ ਮੌਤ ਕਿਉ ਨਹੀਂ ਚੇਤੇ ਮਾਇਆ ਚਿਤ ਭਰਵੇਂ ਇਸ਼ਟ ਮਿਤਰੇਖ ਬਾਂਧਵੇ ਹੁਣ ਮਾਇਆ ਦਾ ਕੀ ਰੂਪ ਹੈ ਇਸ਼ਟ ਰਨਗੇ ਦੀ ਗੱਲ ਮਿੱਤਰ ਸੰਬੰਧੀ ਪਰਿਵਾਰ ਪਦਾਰਥ ਇਹ ਸਭ ਮਾਇਆ ਦਾ ਹੋਰ ਸੁਰਤ ਪ੍ਰਮਾਤਮਾ ਨਾਲ ਜੁੜੀ ਹੋਈ ਹੈ ਫਲ ਤੱਕ ਹੱਥ ਅਪੜ ਗਏ ਨੇ ਤਨ ਛਾਇਆ ਦੇ ਚ ਮਨ ਫਲ ਤੱਕ ਅਪੜ ਗਏ ਨਾਮ ਤੱਕ ਅਪੜ ਗਏ ਇਹ ਤੇ ਠੀਕ ਪਰ ਹੱਥ ਛਾਇਆ ਨੂੰ ਹੀ ਪਕੜਨ ਦੇ ਚ ਲੱਗੇ ਬੈਠਾ ਛਾਇਆ ਤੇ ਧਿਆਨ ਨਾਲ ਸੁਣਨਾ ਹੱਥ ਛਾਇਆ ਨੂੰ ਪਕੜਨ ਦੇ ਚ ਲੱਗੇ ਹੋਣੇ ਇਹਦੀ ਸਾਰੀ ਜ਼ਿੰਦਗੀ ਛਾਇਆ ਚ ਬਰਬਾਦ ਹੋ ਜਾਏਗੀ ਮਾਇਆ ਚ ਬਰਬਾਦ ਹੋ ਜਾਏਗੀ ਇਹ ਬੜੀ ਹਿੰਮਤ ਦੀ ਗੱਲ ਹੈ ਜੋ ਇੱਥੇ ਮੇਰੇ ਪਾਦਸ਼ਾਹ ਨੇ ਇੱਕ ਬੋਲ ਬੋਲੇ ਹੈ ਪਰਵਾਰ ਮਾਇਆ ਕਾਰੋਬਾਰ ਮਾਇਆ ਹੈ ਧਨ ਮਾਇਆ ਹੈ ਲਿੰਦਾ ਨਹੀਂ ਪਰ ਇਸ਼ਟ ਵੀ ਮਾਇਆ ਹੈ ਇਸ਼ਟ ਜੇ ਜੀ ਮਨੁੱਖ ਪੂਜਾ ਕਰ ਲਿਆ ਉਹ ਕਿਉਂ ਆਇਆ ਅਗਰ ਇਸ਼ਟ ਦੇ ਚ ਇਤਨਾ ਉਲਝ ਗਿਆ ਪਰਮਾਤਮਾ ਨੂੰ ਹੀ ਪੁੱਲ ਗਿਆ ਇਸ ਵਾਸਤੇ ਕਲਗੀਧਰ ਪਾਤਸ਼ਾਹ ਨੇ ਆਪਣੀ ਕਥਾ ਲਿਖਦੇ ਹੋਇਆ ਕਿਦਰੇ ਮੈਨੂੰ ਇਸ਼ਟ ਮੰਨ ਕੇ ਇੱਥੇ ਹੀ ਰੁਕ ਜਾ ਅੱਗੇ ਜਾਣੇ ਨਾ ਇਸ਼ਟ ਨੂੰ ਵੀ ਮਾਇਆ ਕਹਿ ਦਿੱਤਾ ਆਇਆ ਤੇ ਉਹ ਵੀ ਜਾਏਗਾ ਬੜੀ ਹਿੰਮਤ ਦੀ ਗੱਲ ਹੈ ਗੁਰੂ ਅਰਜਨ ਦੇਵ ਜੀ ਇਸ ਵਾਸਤੇ ਗੁਰੂ ਅਰਜਨ ਦੇਵ ਜੀ ਦੇ ਕੁਝ ਹੋਰ ਬੋਲ ਵੀ ਮੈਂ ਤੁਹਾਡੇ ਸਾਹਮਣੇ ਰੱਖਾਂ ਜਿਸ ਦਿਨ ਪਹਿਲਾ ਪ੍ਰਕਾਸ਼ ਹੋਇਆ ਨਾ ਦਰਬਾਰ ਸਾਹਿਬ ਦੇ ਚ ਤਾਬਿਆ ਤੇ ਬਿਠਾਇਆ ਬਾਬਾ ਬੁੱਢਾ ਜੀ ਆਪ ਇੱਕ ਪਾਸੇ ਬੈਠੇ ਦਰਬਾਰ ਸਾਹਿਬ ਦੇ ਅੰਦਰ ਇੱਕੋ ਹੀ ਕਥਾ ਹੋ ਰਹੀਏ ਉਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪ ਕੀਤੀ ਸੀ ਉਸ ਤੋਂ ਬਾਅਦ ਭਾਈ ਗੁਰਦਾਸ ਜੀ ਦਰਬਾਰ ਸਾਹਿਬ ਦੇ ਬਾਹਰ ਜਿੱਥੇ ਬੈਠ ਕੇ ਕਥਾ ਕਰਦੇ ਰਹੇ ਉਸ ਸਥਾਨ ਦਾ ਨਾਂ ਪੈ ਗਿਆ ਮੰਜੀ ਸਾਹਿਬ ਅੱਜ ਬਹੁਤ ਵੱਡਾ ਹਾਲ ਹੈ ਕਮ ਸੇ ਕਮ ਵੀ 25000 ਬੰਦੇ ਬੈਠ ਸਕਦੇ ਨੇ ਇੰਨਾ ਵੱਡਾ ਹੁਕਮਨਾਮੇ ਦੀ ਕਥਾ ਉੱਥੇ ਹੁੰਦੀ ਹੈ ਰੋਜ਼ ਹੁੰਦੀ ਹੈ ਇਹ ਭਾਈ ਗੁਰਦਾਸ ਜੀ ਤੋਂ ਚਲੀ ਭਾਈ ਮਨੀ ਸਿੰਘ ਜੀ ਕਰਦੇ ਰਹੇ ਅਜੇ ਤੱਕ ਲੜੀਵਾਰ ਚੱਲਦੀ ਹੈ ਅਜੇ ਤੱਕ ਚੱਲ ਰਹੀ ਹੈ ਪਰ ਇੱਕ ਕਥਾ ਧੰਗ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਰਬਾਰ ਸਾਹਿਬ ਦੇ ਵਿੱਚ ਥੋੜੀ ਜਿਹੀ ਸੱਜਣ ਬੈਠ ਸਕਦੇਣ ਜਗ੍ਹਾ ਥੋੜੀ ਹੈ ਉਹਨਾਂ ਨੂੰ ਸੰਬੋਧਨ ਕਰਦੇ ਹੋਇਆ ਜੋ ਬਚਨ ਕਹਿ ਸੰ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਚ ਲਿਖੇ ਨੇ ਜੋ ਸਿੱਖ ਜਗਤ ਦਾ ਇਤਿਹਾਸਿਕ ਗ੍ਰੰਥ ਹੈ ਦਸਾਂ ਗੁਰੂਆਂ ਦੀ ਕਥਾ ਕਵਤਾ ਦੇ ਚ ਕਵਤਾ ਭਾਈ ਸੰਤੋਖ ਸਿੰਘ ਜੀ ਦੇ ਅੰਦਰੋਂ ਇੰਜ ਨਿਕਲੀ ਹੈ ਜਿਵੇਂ ਪਹਾੜ ਤੋਂ ਕੋਈ ਝਰਨਾ ਨਿਕਲ ਪੈਂਦਾ ਹੈ ਇੰਨਾ ਲੰਬਾ ਚੌੜਾ ਇਤਿਹਾਸ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਤੋਂ ਲੈ ਕੇ ਦਸਾਂ ਗੁਰੂਆਂ ਦੀਆਂ ਸਾਰੀਆਂ ਜੀਵਨ ਕਥਾਵਾਂ ਔਰ ਸਿੰਘਾਂ ਦੇ ਪ੍ਰਸੰਗ ਇਹ ਦਸ ਪੋਥੀਆਂ ਨੇ ਸਾਰੇ ਦਾ ਸਾਰਾ ਕਵਤਾਂ ਵਿੱਚ ਹੈ ਸ਼ਾਇਰੀ ਵਿੱਚ ਜਿਵੇਂ ਪਹਾੜ ਚੋਂ ਝਰਨਾ ਨਿਕਲਦਾ ਹੈ ਇਸ ਤਰ੍ਹਾਂ ਇਹ ਗੀਤ ਭਾਈ ਸੰਤੋਖ ਸਿੰਘ ਜੀ ਦੇ ਅੰਦਰੋਂ ਨਿਕਲੇੜ ਹੈ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜੋ ਸਿੱਖਾਂ ਨੂੰ ਸੰਬੋਧਨ ਕਰਦੇ ਹੋਏ ਆ ਕੁਛ ਦਿਨ ਜੋ ਉਪਦੇਸ਼ ਦਿੰਦਾ ਹੈ ਉਹ ਆਪ ਸਰਵਨ ਕਰ ਲੋ ਕਬੀ ਸੰਤੋਖ ਸਿੰਘ ਜੀ ਨੇ ਲਿਖਿਆ ਹੈ ਮਹਾਰਾਜ ਸਾਰਿਆਂ ਨੂੰ ਸੰਬੋਧਨ ਕਰਦੇ ਹੋਇਆ ਕਹਿੰਦੇ ਨੇ ਸਤਗੁਰੂ ਕੇ ਸਰੀਰ ਹੈ ਜੋ ਸਭ ਥਾਂ ਸਮੇ ਸਭ ਨਾਂਦਰਸ ਹੈ ਮੇਰਾ ਜਿਹੜਾ ਸਰੀਰ ਹੈ ਨਾ ਇਹਦੇ ਦਰਸ਼ਨ ਸਾਰੀ ਜਗ੍ਹਾ ਤੇ ਨਹੀਂ ਹੋ ਸਕਦੇ ਸਿਰਫ ਇੱਕ ਜਗ੍ਹਾ ਹੈ ਮੇਰਾ ਜਿਹੜਾ ਸਰੀਰ ਹੈ ਹਰ ਸਮੇਂ ਵੀ ਨਹੀਂ ਹੈ ਅੱਜ ਹੈ ਕੱਲ ਨਹੀਂ ਹੈ ਗੁਰੂ ਅਰਜਨ ਦੇਵ ਜੀ ਸਤਗੁਰੂ ਕੇ ਸਰੀਰ ਹੈ ਜੋ ਸਭ ਥਾਨ ਸਮੈ ਸਭ ਨਾਦਰਸੈ ਸਾਰੀ ਜਗਤ ਤੇ ਤੇ ਸਾਰੇ ਸਮੇਂ ਵਿੱਚ ਇਹ ਤਨ ਨਹੀਂ ਹੈ ਇਹ ਸਰੀਰ ਨਹੀਂ ਹੈ ਫਿਰ ਹਰ ਜਗ੍ਹਾ ਗੁਰੂ ਚਾਹੀਦਾ ਹੈ ਹਰ ਜਗ੍ਹਾ ਗੁਰੂ ਚਾਹੀਦਾ ਤੇ ਹੁਣ ਆਖਿਆ ਜਾਏ ਹਰ ਜਗ੍ਹਾ ਗੁਰੂ ਨਹੀਂ ਹੈ ਹੁਣ ਗੁਰੂ ਬਿਆਸ ਦੇ ਚ ਬੈਠਾ ਹੋਵੇ ਤੇ ਇੱਥੇ ਦੁਬਈ ਚ ਕੀ ਕਰੀਏ ਫਿਰ ਕੀ ਕਰੀਏ ਫਿਰ ਗੁਰੂ ਨਾਲ ਸੰਬੰਧ ਕਿਵੇਂ ਜੋੜੀਏ ਕਿਸ ਤਰ੍ਹਾਂ ਜੋੜੀਏ ਧਿਆਨ ਨਾਲ ਸੁਣੋ ਸਤਿਗੁਰੂ ਕੇ ਸਰੀਰ ਹੈ ਜੋ ਸਭ ਥਾਨ ਸਵੇਂ ਸਭ ਨਾਦਰ ਸਹਿ ਗ੍ਰੰਥ ਰਿਦਾ ਗੁਰ ਕੋ ਇਹੋ ਜਾਨੋ ਉੱਤਮ ਹੈ ਸਭ ਕਾਲ ਰਹਿ ਗੁਰੂ ਗ੍ਰੰਥ ਸਾਹਿਬ نو ਗੁਰੂ ਦਾ ਹਿਰਦਾ ਜਾਣਨਾ ਗੁਰੂ ਦਾ ਮਨ ਸਮਝਣਾ ਇਹ ਉੱਤਮ ਨੇ ਸਾਰੀ ਜਗਤੈ ਨੇ ਔਰ ਹਰ ਸਮੈਨ ਸ਼ਬਦ ਹਰ ਜਗ੍ਹਾ ਕਿਧਰੇ ਵੀ ਬੈਠ ਕੇ ਸਮੁੰਦਰ ਦੇ ਕੰਢੇ ਕਾਰ ਦੇ ਵਿੱਚ ਉਜਾੜ ਦੇ ਵਿੱਚ ਕਿਧਰੇ ਵੀ ਬੈਠੇ ਹੋ ਜ਼ਬਾਨ ਵਾਹਿਗੁਰੂ ਵਾਹਿਗੁਰੂ ਜਪ ਰਹੀ ਹੈ ਗੁਰੂ ਮੇਰੇ ਸੰਗ ਸਦਾ ਹੈ ਨਾਲ ਔਰ ਮੈਂ ਅਕਸਰ ਅਰਜ਼ ਕਰਦਾ ਹਾਂ ਨਾ ਜੋ ਸਦਾ ਸੰਗ ਨਹੀਂ ਉਹ ਪ੍ਰਭੂ ਨਹੀਂ ਹੈ ਜੋ ਸਦਾ ਸੰਗ ਨਹੀਂ ਉਹ ਗੁਰੂ ਵੀ ਨਹੀਂ ਹੈ ग्रंथरेदा गुरु को एहो जानो उत्तम है सब काल रहे हैं मेरे शरीर ते याते है दीर्घ साहिब जान अदायब कह मेरे शरीर तो वड्डा करके जानना मैं आज हां कल नहीं साफ कह देता है साफ कह देता है कवि संतोष सिंह जी ने गुरु प्रताप सूरज दे जी की कथा हर ऐतिहासिक स्थान दे भारत दिछ दे चोंदे है ਇਸ ਦੇ ਬੋਲ ਨੇ ਦਾਸ ਆਪ ਨੂੰ ਸਰਵਣ ਕਰਾ ਰਿਹਾ ਹੈ ਉਤਮ ਹੈ ਸਭ ਕਾਲ ਰਹੇ ਸਭ ਜਗਾਂ ਨੇ ਹਰ ਜਗਾਂ ਨੇ ਪਰ ਜੋ ਕਾਇਆ ਚ ਰੁਕ ਗਿਆ ਫਿਰ ਕਾਇਆ ਨਾ ਰਹੀ ਤਾਂ ਫਿਰ ਤਸਵੀਰ ਦੇ ਚ ਰੁਕੇਗਾ ਮੜੀ ਚ ਰੁਕੇਗਾ ਹੈਰਾਨ ਹੋ ਜਾਣਾ ਜਦ ਸਿੱਖ ਜਗਤ ਦੇ ਚ ਵੀ ਤਸਵੀਰ ਕਮਰੇ ਦੀ ਸਜਾਵਟ ਹੋ ਸਕਦੀ ਹੈ ਠੀਕ ਹੈ ਕਰਦੇ ਸਜਾਵਟ ਹੋ ਸਕਦੀ ਹੈ ਠੀਕ ਹੈ ਚੰਗੀ ਗੱਲ ਹੈ ਮਾੜੀ ਗੱਲ ਨਹੀਂ ਪਰ ਤਸਵੀਰ ਇਸ਼ਟ ਬਣ ਜਾਏ ਉਹ ਸਹੀ ਢੇ ਪੂਜਾ ਕਰੀਏ ਤਾਂ ਫਿਰ ਮੇਰੇ ਕਾਲ ਗੁਰ ਨਾਨਕ ਨਾਨਕ ਨੂੰ ਆਣ ਦੀ ਲੋੜ ਨਹੀਂ ਸੀ ਇਹ ਵੀ ਮੈਂਸ ਕਰਦਾ